ਪਤਲਾ ਜਿਹਾ ਸਰੀਰ ਤੇ ਪਾਟੇ ਹੋਏ ਕੱਪੜੇ ਤੇ ਮੂੰਹ ਕੀਤਾ ਹੋਇਆ ਕਾਲਾ ਇਹ ਕੋਈ ਆਸ਼ਿਕ ਨਹੀਂ ਨਾ ਹੀ ਇਸਨੇ ਕਿਸੇ ਦੀ ਧੀ ਪੈਣ ਨਾਲ ਕੋਈ ਛੇੜਛਾੜ ਕੀਤੀ ਹੈ ਤੇ ਨਾ ਹੀ ਕਿਸੇ ਔਰਤ ਦੇ ਨਾਲ ਪਰ ਜਿਹੜੀ ਹਰਕਤ ਇਸਨੇ ਕੀਤੀ ਹੈ ਉਹ ਵੀ ਛਤਰਖਾਨ ਤੋਂ ਘੱਟ ਨਹੀਂ ਸੀ ਜਿਹਦੇ ਚਲਦੇ ਮੌਕੇ ਤੇ ਮੌਜੂਦ ਲੋਕਾਂ ਨੇ ਕਾਬੂ ਕਰ ਲਿਆ ਖੰਭੇ ਨਾਲ ਬੰਨ ਕੇ ਇਸ ਦੀ ਚੰਗੀ ਛਤਰਪ੍ਰੇੜ ਕੀਤੀ ਹੈ ਫਿਰੋਜ਼ਪੁਰ ਦੇ ਆਰੀਆ ਸਮਾਜ ਚੌਂਕ ਦੇ ਵਿੱਚ ਇੱਕ ਚੋਰ ਵੱਲੋਂ ਸ਼ਰੀਆਮ ਮੋਟਰਸਾਈਕਲ ਚੋਰੀ ਕੀਤਾ ਜਾ ਰਿਹਾ ਸੀ ਅਤੇ ਨਸ਼ੇ ਦੇ ਵਿੱਚ ਤੁੱਤ ਸੀ ਚੋਰ ਮੋਟਰਸਾਈਕਲ ਨੂੰ ਚੋਰੀ ਕਰਦਾ ਦੁਕਾਨਦਾਰ ਵੱਲੋਂ ਫੜਿਆ ਗਿਆ ਅਤੇ ਉਲਟਾ ਚੋਰ ਦੁਕਾਨਦਾਰ ਨੂੰ ਧਮਕਾਉਂਦਾ ਨਜ਼ਰ ਆਇਆ ਤੇ ਉਸ ਕੋਲੋਂ ਮੋਟਰਸਾਈਕਲ ਦੀ ਚਾਬੀ ਵੀ ਮੰਗਦਾ ਸੀ ਜਿਸ ਤੋਂ ਬਾਅਦ ਲੋਕਾਂ ਨੇ ਕਾਬੂ ਕਰਕੇ ਖੰੰਮੇ ਨਾ ਬਣ ਕੇ ਇਸ ਦੀ ਚੰਗੀ ਤਸੱਲੀ ਕੀਤੀ ਮੈਂ ਅਸ਼ੋਕ ਕੁਮਾਰ ਸਿਦੇਵਾਰੀ ਬਿਲਾਲ ਵਾਈ ਚੌਂਕ 'ਚ ਮੇਰੀ ਦੁਕਾਨ ਹੈ ਉੱਲਾਂ ਦਾ ਕੰਮ ਕਰਦਾ ਮੈਂ ਗੱਲ ਬਾਤ ਹੋਈ ਭਾਈ ਸਾਹਿਬ ਇਹ ਮਰੋਂ ਆਇਆ ਬਾਹਰ ਮੋਟਰਸਾਈਕਲ ਖੜੀ ਸੀ 343 ਨੰਬਰ ਇਹ ਆਇਆ ਇਹਨੇ ਚਾਬੀ ਲਈ ਪਹਿਲੇ ਕਹਿੰਦਾ ਨਹੀਂ ਖੁੱਲਿਆ ਮੈਂ ਆ ਗਿਆ ਬਾਹਰ ਨੌਕਰ ਖੜਾ ਸੀਗਾ ਨੌਕਰ ਖੜਾ ਸੀਗਾ ਨੌਕਰ ਕਹਿੰਦਾ ਚਾਬੀ ਦੇ ਮੈਨੂੰ ਮੋਟਰਸਾਈਕਲ ਦੀ ਮੈਂ ਲੈ ਕੇ ਜਾਣੀ ਐ ਤੇ ਮੈਂ ਨੌਕਰ ਨੂੰ ਆ ਕੇ ਪੁੱਛਿਆ ਮੈਂ ਕਾਦੀ ਚਾਬੀ ਮੰਗਦਾ ਕਹਿੰਦਾ ਬੋਈ ਮੋਟਰਸਾਈਕਲ ਹੀ ਚਾਹਦੇ ਮੰਗਦਾ ਤੇ ਨਹੀਂ ਜੀ ਦੁਕਾਨ ਦੇ ਬਾਹਰ ਹੀ ਖੜਾ ਸੀਗਾ ਜੀ ਹਾਂਜੀ ਮੈਂ ਵੀ ਬਾਹਰ ਆ ਗਿਆ ਤੇ ਮੈਂ ਕਹਿੰਦਾ ਜੀ ਚਾਬੀ ਕਾਦੀ ਲੈਣੀ ਕਹਿੰਦਾ ਮੈਂ ਮੋਟਰਸਾਈਕਲ ਲੈ ਕੇ ਜਾਣੀ ਐ ਬੋਈ ਚਾਬੀ ਦੇ ਦੋ ਨਹੀਂ ਤੇ ਮੈਂ ਵੈਸੇ ਹੀ ਲੈ ਜਾਂਗਾ ਅੱਗੋਂ ਮੈਂ ਆਇਆ ਮੈਂ ਚਾਰ ਜੜੀਆਂ ਦੇ ਮੈਂ ਇਹਨੂੰ ਕਿਹਾ ਮੈਂ ਕਾਦੀ ਮੋਟਰਸਾਈਕਲ ਦੀ ਚਾਬੀ ਲੈ ਕਹਿੰਦਾ ਮੇਰਾ ਐ ਮੋਟਰਸਾਈਕਲ ਤੁਸੀਂ ਕੀ ਲਗਦੇ ਜੀ ਅੱਗੋਂ ਫਿਰ ਵੱਡੇ ਭਾਈ ਸਾਹਿਬ ਆ ਗਏ ਮੇਰੇ ਗਲ ਬਹਿ ਗਿਆ ਮੇਰਾ ਕੁਰਤਾ ਫਾੜ ਦਿੰਨੇ ਆ ਦੇਖੋ ਇੱਧਰ ਵੱਡੇ ਭਾਈ ਸਾਹਿਬ ਆ ਗਏ ਵੱਡੇ ਭਾਈ ਸਾਹਿਬ ਦੇ ਗਲ ਬਹਿ ਗਿਆ ਇਹਨਾਂ ਨੇ ਕਮੀਦ ਵੱਡੇ ਬਹੁਤ دیر ਬਟਾ ਫੜੀ ਰੱਖੇ ਛੱਡਿਆ ਨਹੀਂ ਬਿਆਰ ਵਾਲੇ ਇਕੱਠੇ ਹੋਏ ਉਹਨਾਂ ਨੇ ਚਾਰ ਲਗਾਈਆਂ ਫਿਰ ਇਹਨੇ ਮਤਲਬ ਕਿ ਸਾਨੂੰ ਛੱਡ ਕੇ ਤੇ ਅਸੀਂ ਇਹਨੂੰ ਇੱਥੋਂ ਤੱਕ ਲੈ ਕੇ ਆਏ ਹਾਂ ਜੀ ਨਸ਼ਾ ਕੀਤਾ ਹੈ ਜੀ ਬੋ ਜੀ ਹਾਂਜੀ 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 ਅਧਿਕਾਰੀਆਂ ਦੀ ਕੋਈ ਕਾਰਵਾਈ ਨਹੀਂ ਆ ਬੋ ਜੀ ਅਜੇ ਥੋੜੇ ਦਿਨ ਪਹਿਲੇ ਥੋੜੇ ਦਿਨ ਪਹਿਲੇ ਇੱਥੇ ਇੱਕ ਨਹੀਂ ਬੰਦਾ ਆਇਆ ਸੀਗਾ ਉਹਦੇ ਨਾਲ ਵੀ ਇਹੋ ਹੀ ਹਾਲ ਕੀਤਾ ਸੀ ਉਹ ਵੀ ਇੱਥੇ ਵਿਸ਼ਾਲਟ ਵਿਸ਼ਾਲ ਹਾਂਜੀ ਹਾਂਜੀ ਬਹੁਤ ਜ਼ਿਆਦਾ ਜੀ ਵਿਸ਼ਾਲਟੈਂਟ ਹੋਸ ਵਾਲਿਆਂ ਦੇ ਕੈਂਟਰ ਦੇ ਵਿੱਚੋਂ ਬੈਟਰੀ ਲੈਣ ਵਾਸਤੇ ਆਇਆ ਸੀ ਬੰਦਾ ਇੱਕ ਉਹਦੇ ਨਾਲ ਵੀ ਇੱਥੇ ਹੀ ਅਸੀਂ ਵਾਰਦਾਤ ਕੀਤੀ ਉਹਨੇ ਹਾਂਜੀ ਪੁਲਿਸ ਵਾਲੇ ਕਰਾਂਗੇ ਜੀ ਕਿਉਂ ਨਹੀਂ ਕਰਾਂਗੇ ਪਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕਰ ਰਹੀ ਸਾਨੂੰ ਇਹੋ ਹੀ ਪਤਾ ਇੱਥੋਂ ਲਿਆ ਕੇ ਅਗਲੇ ਚੌਂਕ 'ਚ ਛੱਡ ਦੇਣਗੇ ਮਗਰ ਇਸ ਕਰਕੇ ਅਸੀਂ ਕਹਿੰਨੇ ਆਂ ਵੀ ਪੁਲਿਸ ਨੂੰ ਪ੍ਰਸ਼ਾਸਨ ਨੂੰ ਅਸੀਂ ਬੇਹੱਦ ਹੱਥ ਜੋੜ ਕੇ ਬੇਨਤੀ ਕਰਦੇ ਆਂ ਬੇਇੱਜ਼ਤੀ ਤੇ ਨੱਥ ਪਈ ਜਾਵੇ। ਬਾਜ਼ਾਰ ਦੇ ਪ੍ਰਧਾਨ ਨੇ ਦੱਸਿਆ ਕਿ ਉਹ ਚੋਰਾਂ ਨੂੰ ਫੜ ਕੇ ਪੁਲਿਸ ਦੇ ਹਵਾਲੇ ਕਰਦੇ ਨੇ ਪਰ ਉਹਨਾਂ ਨੂੰ ਪੁਲਿਸ ਵਾਲੇ ਬਿਨਾਂ ਕਾਰਵਾਈ ਤੋਂ ਛੱਡ ਦਿੰਦੇ ਨੇ। ਮੇਰਾ ਨਾਮ ਅਨਿਲ ਖੰਨਾ ਹੈ ਜੀ। ਮੈਂ ਚੌਂਕ ਆਰਸਮਾ ਚੌਂਕ ਪ੍ਰਧਾਨ ਆ ਜੀ। ਅਸੀਂ ਪਰਸੋਂ ਚੌਦ ਵੀ ਇੱਕ ਚੋਰ ਫੜਿਆ ਸੀ ਉਹ ਫੜਾਤਾ ਸੀ ਜੀ ਤੇ ਅੱਜ ਫੇਰ ਇੱਥੋਂ ਸ਼ਿੰਗਾਰ ਸੈਂਟਰ ਵਾਲਿਆਂ ਦਾ ਮੋਟਰਸਾਈਕਲ ਚੋਰੀ ਕਰਦੇ ਬੰਦਾ ਫੜਿਆ ਜੀ। ਬਾਕੀ ਇਹ ਜੀ ਜਿਹੜੀ ਗੱਲ ਸੱਚ ਹੈ ਵੀ ਕੁਝ ਦਿਨ ਤੋਂ ਜਿਹੜੇ ਹੁਣ ਨਵੇਂ ਸਾ ਉਹ ਬਹੁਤ ਵਧੀਆ ਕਾਰਾ ਕਰ ਰਹੇ ਨੇ ਬਟ ਇਹਨਾਂ ਦੀ ਤਦਾਦ ਇੰਨੀ ਜ਼ਿਆਦਾ ਵੱਧ ਚੁੱਕੀ ਆ ਨਾ ਕਿ ਉਹਦੇ ਦੇ ਕਾਬੂ ਪਾਣਾ ਬਹੁਤ ਔਖਾ ਆ ਉਹਨਾਂ ਨੇ 15 20 ਚੋਰ ਫੜੇ ਨੇ ਹੁਣ ਆਪਾਂ ਸਾਰਿਆਂ ਨੂੰ ਮੈਂ ਤਾਂ ਇਹ ਉਸ ਦਿਨ ਦਿੰਨਾ ਵੀ ਪਬਲਿਕ ਵੀ ਕਰੇ ਕੁਝ ਪਬਲਿਕ ਚੋਰ ਫੜੇ ਉਹਨੂੰ ਫੜਾ ਕੇ ਆਏ ਉਹਨੂੰ ਅੰਦਰ ਦੇ ਕੇ ਆਏ ਸਾਰਾ ਕੁਝ ਕਰੇ ਆਪਾਂ ਫੜ ਕੇ ਉਹਨੂੰ ਛੱਡ ਦਿੰਨੇ ਆ ਬਾਜੋ ਫਿਰ ਚੋਰੀਆਂ ਕਰਦਾ ਜੀ ਆਹ ਦਿਨ ਜਿਹੜੀਆਂ ਹੋ ਰਹੀਆਂ ਚੋਰੀਆਂ ਲੁੱਟਾ ਖੋਹਾਂ ਦੇਖੋ ਜੀ ਲੁੱਟਾ ਖੋਹਾਂ ਦਾ ਬਹੁਤ ਜ਼ਿਆਦਾ ਜੀ ਐਕਚੁਅਲੀ ਇਹਦੇ ਤੇ ਬੰਨ ਪਾਇਆ ਨਹੀਂ ਕਿਛਲੇ ਪਿਛਲੇ ਕਈ ਸਾਲਾਂ ਤੋਂ 2 ਸਾਲ ਤੋਂ ਜ਼ਰੂਰਤ ਤੋਂ ਜ਼ਿਆਦਾ ਹੋ ਗਈਆਂ ਜੀ ਬਟ ਮੈਂ ਇੱਕ ਹੀ ਚੀਜ਼ ਗਾਂਗਾ ਵੀ ਪਿਛਲੇ 1.5 ਮਹੀਨੇ ਤੋਂ ਅਸੀਂ ਕੋਈ 10-20 ਪੈਸੇ ਦਾ ਸੁਧਾਰ ਵੇਖ ਲਿਆ ਬਟ ਇਹਨਾਂ ਦੀ ਤਦਾਦ ਇਹਨਾਂ ਜੀ ਜ਼ਿਆਦਾ ਨਾ ਜੀ ਸਭ ਤੋਂ ਵੱਡੀ ਗੱਲ ਇਹ ਵੀ ਨਸ਼ਾ ਰੋਕਣਾ ਚਾਹੀਦਾ ਜੀ ਜਿਹੜੀ ਸਭ ਤੋਂ ਵੱਡੀ ਇਹਨੂੰ ਜੀ ਅਸੀਂ ਹੋ ਸਕਦਾ ਥਾਣੇ ਦੇ ਕੇ ਆਵਾਂਗੇ ਥਾਣੇ ਦੇ ਕੇ ਸਾਬ ਨਾਲ ਗੱਲ ਹੋ ਗਈ ਹੈ ਜੀ ਉਹ ਕਹਿੰਦੇ ਇਹਨਾਂ ਨੂੰ ਆਪਣੇ ਆਪਿੰਦੇ ਦੇ ਕਾਰਵਾਈ ਪਾ ਦਿਆਂਗੇ ਜੀ ਨਾਲੇ ਮੋਟਰਸਾਈਕਲ ਕੱਲ ਵੀ ਸਾਡੇ ਚੋਰੀ ਹੋਇਆ ਇਹ ਪਤਾ ਕਰਕੇ ਦੱਸਿਆ ਵੀ ਕੌਣ ਹੈ ਜਾਂ ਕੌਣ ਨਹੀਂ ਹਾਂਜੀ ਲਗਾਤਾਰ ਸਾਡੇ ਏਰੀਆ 'ਚ ਲਗਾਤਾਰ ਚੋਰੀਆਂ ਹੋ ਰਹੀਆਂ ਬਹੁਤ ਜ਼ਿਆਦਾ ਦਿਨ ਦਿਹਾੜੇ ਜੀ ਬਹੁਤ ਜ਼ਿਆਦਾ ਜੀ ਦੇਖਿਆ ਜਾ ਰਿਹਾ ਤਾਂ ਨਸ਼ੇ ਦੀ ਪੂਰਤੀ ਵਾਸਤੇ ਆਏ ਦਿਨ ਅਜਿਹੇ ਮੁੰਡਿਆਂ ਦੇ ਵੱਲੋਂ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹਕੀਕਤ ਟੀਵੀ ਪੰਜਾਬੀ ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ